ਅੱਜ ਸਾਡੇ ਪ੍ਰਧਾਨ ਜੀ ਢਿੱਲੋਂ ਸਾਹਿਬ ਨੇ ਮੰਗ ਪੱਤਰ ਦਿੱਤਾ ਹੈ ਭਾਰਤ ਭੂਸ਼ਣ ਆਸ਼ੂ ਜੀ ਦੇ ਮਸਲੇ ਦੇ ਵਿੱਚ, ਜਿਹੜਾ ਜਾਅਲੀ ਦਸਤਾਵੇਜ਼ ਤਿਆਰ ਕਰਕੇ CLU ਦੇ ਕੇ ਮਿਸ ਰਿਪਰੈਜ਼ੈਂਟੇਸ਼ਨ ਕਰਕੇ ਮੰਤਰੀ ਤੋਂ ਪਾਸ ਕਰਾਇਆ ਨਕਸ਼ਾ, ਜਿਹੜਾ ਮੰਤਰੀ ਜੀ ਨੇ ਤੱਥ ਸਾਹਮਣੇ ਆਏ ਤੇ ਕੈਂਸਲ ਕਰਕੇ ਕੰਸਟਰਕਸ਼ਨ ਰੁਕਵਾਈ ਸੀ, ਪਰ ਭਾਰਤ ਭੂਸ਼ਣ ਆਸ਼ੂ, ਕਰਵਲ ਇਹਨਾਂ ਨੇ ਰਲ ਕੇ ਆਰਡਰਾਂ ਦੀ ਉਲੰਘਣਾ ਕਰਦੇ ਹੋਏ ਸ਼ਰੇਆਮ ਇਲੀਗਲ ਕੰਸਟਰਕਸ਼ਨ ਹੀ ਨਹੀਂ ਕੀਤੀ, ਜਿਹੜੀ ਇਨਕੁਆਇਰੀ ਮਾਨਯੋਗ ਮੰਤਰੀ ਲੋਕਲ ਬਾਡੀਜ਼ ਨੇ ਦਿੱਤੀ ਸੀਗੀ ਅਫਸਰਾਂ ਨੂੰ, ਉਹ ਅਫਸਰਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ, ਤੁਸੀਂ ਉਹ ਰਿਲੀਜ਼ ਹੋ ਚੁੱਕੀ ਹੈ, ਸੁਣ ਚੁੱਕੇ। ਇਸ ਹੱਦ ਤੱਕ ਬਾਗੀਪੁਣਾ ਆ ਗਿਆ ਹੈ ਕਿ ਹਾਈ ਕੋਰਟ ਦੇ ਫੈਸਲਿਆਂ ਨੂੰ ਅਣਦੇਖਾ ਕਰੋ, ਅਫਸਰ ਜਿਹੜੇ ਪਾਲਣਾ ਕਰਦੇ ਆ ਹੁਕਮਾਂ ਦੀ ਉਹਨਾਂ ਨੂੰ ਗਾਲਾਂ ਕੱਢੋ, ਉਹਨਾਂ ਨੂੰ ਧਮਕੀਆਂ ਦਿਓ ਤੇ ਉਲਟਾ ਉਹਨਾਂ ਤੇ ਇਲਜ਼ਾਮ ਲਾਓ। ਇਸ ਕਿਸਮ ਦਾ ਜਿਹੜਾ ਮਾਹੌਲ ਬਣਿਆ ਉਹਦੇ ਖਿਲਾਫ ਅਸੀਂ ਦੇ ਕੇ ਆਏ ਹਾਂ ਕਿ ਕੇਸ ਰਜਿਸਟਰ ਹੋਣਾ ਚਾਹੀਦਾ, ਜਿਹਨੇ ਜਿਹਨੇ ਡਾਕੂਮੈਂਟ ਫੋਰਜ ਕੀਤੇ ਆ ਕੇਸ ਰਜਿਸਟਰ ਹੋਣਾ ਚਾਹੀਦਾ, ਜਿਹਨੇ ਜਿਹਨੇ ਧਮਕੀਆਂ ਦਿੱਤੀਆਂ ਕਾਨੂੰਨ ਹਰਕਤ 'ਚ ਆਉਣਾ ਚਾਹੀਦਾ, ਕਿਉਂਕਿ ਕਾਨੂੰਨ ਨਾ ਬੜਾ ਦੇਖਦਾ ਨਾ ਛੋਟਾ ਦੇਖਦਾ, ਕਾਨੂੰਨ ਦੇਖਦਾ ਗੁਨਾਹ ਕਿਹਨੇ ਕੀਤਾ। ਤੇ ਇੱਥੇ ਜੇ ਗੁਨਾਹ ਕਰਨ ਵਾਲਾ ਮੰਤਰੀ ਹੈ ਤੇ ਪੰਜਾਬ ਦੇ ਹਾਲਾਤ ਕਿੱਧਰ ਜਾਣਗੇ ਜੇ ਮੰਤਰੀ ਇਸ ਹੱਦ ਤੱਕ ਉਤਰੇ ਆਏ ਹੈ ਧਮਕੀਆਂ ਦੇਣ ਨੂੰ। ਇਹਦੇ ਲਈ ਅਸੀਂ ਮੈਮੋਰੈਂਡਮ ਦਿੱਤਾ ਹੈ ਤੇ ਸਮੂਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਮੰਗ ਕਰਦੀ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਮੰਤਰੀ ਪਦ ਤੋਂ ਹਟਾਇਆ ਜਾਵੇ ਜੋ ਅਸਤੀਫਾ ਨਹੀਂ ਦਿੰਦਾ, ਕਿਉਂਕਿ ਜਦ ਤੱਕ ਇਹਨੂੰ ਹਟਾਇਆ ਨਹੀਂ ਜਾਊਗਾ ਉਸ ਤੱਕ ਫ੍ਰੀ ਐਂਡ ਫੇਅਰ ਇਨਕੁਆਇਰੀ ਨਹੀਂ ਹੋ ਸਕਦੀ। ਸੋ ਸਾਡੀ ਸਾਰਿਆਂ ਦੀ ਪੁਰਜੋਰ ਮੰਗ ਹੈ ਕਿ ਇਹਦੇ 'ਚ ਕੇਸ ਵੀ ਰਜਿਸਟਰ ਹੋਣਾ ਚਾਹੀਦਾ ਤੇ ਮੰਤਰੀ ਨੂੰ ਰਿਮੂਵ ਕਰਨਾ ਚਾਹੀਦਾ।
ਇਨਕੁਆਇਰੀ ਜਿਹੜੀ ਹੋ ਰਹੀ ਆ, ਜਿਹੜੀ ਇਹਨਾਂ ਨੇ CLU ਦੇ ਵਿੱਚ ਹੇਰਾਫੇਰੀ ਕੀਤੀ ਆ, ਟੈਂਪਰਿੰਗ ਕੀਤੀ ਆ ਪੇਪਰਾਂ ਦੇ ਵਿੱਚ, ਇਹਨਾਂ ਤੇ ਕਾਰਵਾਈ ਨਾ ਹੋ ਸਕੇ। ਸੋ ਇਸ ਕਰਕੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਵੀ ਅਸੀਂ ਪਹਿਲਾਂ ਦਰਖਾਸਤ ਦੇ ਕੇ ਗਏ ਸੀ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਉਹਦੇ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ। ਨਾਲ ਦੀ ਨਾਲ ਉਹਨੂੰ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਆ ਵੀ ਉਸ ਵਿਅਕਤੀ ਨੂੰ ਮੰਤਰੀ ਮੰਡਲ ਚੋਂ ਬਾਹਰ ਹਟਾਇਆ ਜਾਵੇ, ਤਾਂ ਜੋ ਜਿਹੜੀ ਇਨਕੁਆਇਰੀ ਆ ਉਹ ਫੇਅਰ ਐਂਡ ਫੇਅਰ ਹੋ ਸਕੇ, ਤਾਂ ਜੋ ਇਨਸਾਫ ਮਿਲ ਸਕੇ, ਲੋਕਾਂ ਦਾ ਵਿਸ਼ਵਾਸ ਵੱਧ ਸਕੇ ਸਰਕਾਰ ਤੇ। ਅੱਜ ਸਰਕਾਰ ਤੇ ਪੰਜਾਬ ਦੇ ਲੋਕਾਂ ਦਾ ਪੂਰਾ ਵਿਸ਼ਵਾਸ ਨਹੀਂ। ਇਹਦੇ ਮੰਤਰੀ, ਇਹਦੇ MLAs, officers ਨੂੰ ਇਸ ਤਰ੍ਹਾਂ ਡਰਾ ਰਹੇ ਨੇ ਜਿਵੇਂ ਉਹ ਇਹਨਾਂ ਦੇ ਕਰਿੰਦੇ ਹੁੰਦੇ ਨੇ। ਸੋ ਇਸ ਕਰਕੇ ਅਸੀਂ ਅੱਜ ਕਮਿਸ਼ਨਰ ਸਾਹਿਬ ਤੋਂ ਮੰਗ ਕੀਤੀ ਹੈ ਵੀ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਇਨਸਾਫ ਮਿਲ ਸਕੇ ਤੇ ਉਹਨਾਂ ਅਫਸਰਾਂ ਨੂੰ, ਅਫਸਰ ਆਪਦੇ ਇਮਾਨਦਾਰੀ ਨਾਲ ਡਿਊਟੀ ਕਰ ਸਕਣ, ਨਹੀਂ ਤਾਂ ਅਫਸਰ ਵਿਚਾਰੇ ਡਰੇ ਹੋਏ ਨੇ।